ਦਿੱਲੀ ਦੇ ਵਿੱਚ ਬੰਬਲਾਸਟ ਹੋਇਆ ਬੜੀ ਦੁਖਦਈ ਘਟਨਾਵੋ ਕਈ ਲੋਕ ਜ਼ਾਦੇ ਉਹਦੇ ਵਿੱਚ ਮਾਰੇ ਗਏ ਆ ਇਹ ਜਿਹੜੇ ਸ਼ਹਾਦਤ ਦੀ ਅੰਸਦ ਨੇ ਜਾਂ ਆਪਣਾ ਗਵਾਂਡੀ ਮੁਲਕ ਜਿਹੜਾ ਪਾਕਿਸਤਾਨ ਨੇ ਉਹਨਾਂ ਦੀਆਂ ਇੱਕ ਕਾਰਵਾਈਆਂ ਉਹ ਦੇਸ਼ ਦੇ ਕਿਸ ਨਾ ਕਿਸੇ ਹਿੱਸੇ ਦੇ ਵਿੱਚ ਅਮੇਸ਼ਾ دہشت ਫਲਾਉਂਦੇ ਰਹਿੰਦੇ ਆ ਮੈਂ ਇਸ ਬੰਬ ਧਮਾਕਿਆਂ ਦੀ ਕੜੀ ਦਿੰਦਾ ਕਰਦਾ ਉਹ ਜਿਹੜੇ ਵਿਛੜ ਗਏ ਇਸ ਪੰਬਲਾਸਟ ਦੇ ਵਿੱਚ ਸਾਡੇ ਮੈਂਬਰ ਭਾਰਤੀ ਜਿਹੜੇ ਆ ਉਹਨਾਂ ਨੂੰ ਚਨਾਂਜਲੀ ਪੇਟ ਕਰਦਾ ਔਰ ਚਲਾਤੀ ਹਸਰਾਂ ਨੂੰ ਚੇਤਾਵਨੀ ਵੀ ਦਿੰਦਾ ਕਿ ਇਹ ਦੇਸ਼ ਇੰਨਾ ਕਮਜ਼ੋਰ ਨਹੀਂਗਾ ਕਿ ਜੇ ਤੁਸੀਂ ਸਮਝੋ ਕਿ ਪੰਪਾ ਨਾ ਜਾਂ ਇਤਾਂ ਦੀਆਂ ਕਾਰਵਾਈਆਂ ਨਾਲ ਕੋਈ ਟੱਦ ਜਾਂਗੇ ਜਾਂ ਲਿਫ ਜਾਗੇ ਇਹ ਦੇਸ਼ ਛੋਟਾ ਮਜ਼ਬੂਤ ਹੈ ਇੰਡੀਆ ਔਰ ਮੈਨੂੰ ਪੂਰਨ ਯਕੀਨ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਦੇਸ਼ ਦੀ ਸਰਕਾਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਅਵੇਖਾ ਗੁਪਤਾ ਜੀ ਦੀ ਹੈ ਬੀਜੇਪੀ ਦੀ ਸਰਕਾਰ ਹੈ o ünlü açılardı insanlar bugün en azından uçak o